ਗਰੀਬ ਤਬਕੇ ਵਾਸਤੇ ਬਹੁਤ ਵਧੀਆ, ਸਾਰਿਆਂ ਵਾਸਤੇ ਹੀ। ਸਾਰੀ ਪੰਚਾਇਤ ਹੀ ਬਹੁਤ ਵਧੀਆ ਬਣੀ ਹੈ।
ਸਾਨੂੰ ਪੂਰੀਆਂ ਜੀ, ਜਿਹੜੇ ਪਿੰਡ ਦਾ ਵਿਕਾਸ ਕਰਨਗੇ, ਨਾਲ ਰਲ ਕੇ ਚੱਲਾਂਗੇ।
ਕਿ ਜੀ ਸਾਰੇ ਭੈਣ ਭਾਈਆਂ ਨੇ ਸਾਡੀ ਬਹੁਤ ਮਦਦ ਕਰੀ।
ਇਮਾਨਦਾਰ ਬੰਦਾ ਅਸੀਂ ਚੁਣਿਆ ਤੇ ਇਹ ਬਣਨਾ ਚਾਹੀਦਾ ਵੀ, ਤਾਂ ਕਰਕੇ ਸਾਰਿਆਂ
ਐਡੀ ਵੱਡੀ ਜਿਹੜੀ ਜਿੱਤ ਹੋਈ ਹੈ ਜੀ, ਇਹ ਅਸੀਂ ਭਲੇ ਵਾਸਤੇ ਸਾਰਾ ਕੰਮ।
ਅਧੂਰਿਆਂ ਦੀ ਖਾਤਰ ਬੰਦੇ ਨੂੰ ਮੰਨ ਲਾ ਜ਼ੋਰ ਲਾਉਂਦੇ ਆ।
ਠੀਕ ਹੈ।
ਸਿੱਧਾ ਵਧੀਆ।
500 ਵੋਟ ਤੇ ਜਿੱਤ ਹੋਈ ਆ।
ਬਹੁਤ ਵੱਡੀ।
ਸਾਰੇ ਪਿੰਡ ਦਾ ਸ਼ੁਕਰਾਨਾ ਕਰਦੇ ਹਾਂ ਅਸੀਂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਵਾਸੀਆਂ ਦਾ।
ਬਹੁਤ ਵਧੀਆ ਸਾਨੂੰ ਸਹਿਯੋਗ ਦਿੱਤਾ ਜੀ ਭੈਣ ਭਾਈਆਂ ਨੇ, ਤੇ ਅਸੀਂ ਜਿਹੜੇ ਕੰਮ ਕਰਾਂਗੇ ਵਧੀਆ ਹੀ ਕਰਾਂਗੇ ਜੀ ਹੁਣ।
ਪਿੰਡ ਵਾਸੀਆਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜੋ
ਤੇ ਇਹ ਮੰਨਦੇ ਆ ਵੀ ਇਹ ਸਾਡਾ ਜਿਹੜਾ ਸਰਪੰਚ ਹੈ ਬਹੁਤ ਸੂਝਵਾਨ ਆ, ਮਿਹਨਤੀ ਆ ਪੂਰਾ।
ਜਿੱਤ ਦਾ ਕਾਰਨ ਇਹੀ ਸੀਗਾ ਜੀ, ਮੇਲ ਮਿਲਾਪ ਸੀਗੇ ਬਹੁਤ ਵਧੀਆ ਦੇ ਪਿੰਡ 'ਚ ਜੀ।
ਬੰਦਾ ਬਹੁਤ ਚੰਗਾ ਸੀਗਾ ਜੀ।
ਠੀਕ ਹੈ ਜੀ।
ਬੋਲਣ ਚਾਲਣ ਚ, ਮਿਲ ਵਰਤਣ, ਸਾਰਾ ਪਰਿਵਾਰ ਹੀ ਪਹਿਲਾਂ ਬਹੁਤ ਚੰਗਾ ਸਾਰੇ।
ਧੰਨਵਾਦ ਜੀ, ਅਸੀਂ ਇਹੀ ਕਹਿੰਦੇ ਹਾਂ, ਵਧੀਆ ਜਿੱਤ ਗਿਆ ਜੀ ਸਾਡਾ ਮੰਨਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਅੱਛਾ ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸਿਆ ਸੀ ਕਿ ਜੋ ਪਿੰਡ ਦੀਆਂ ਗਲੀਆਂ ਹੈ ਜਾਂ ਛੱਪੜ ਹੈ, ਜੋ ਵੀ ਜਿਵੇਂ ਪਾਣੀ ਦੀ ਨਿਕਾਸੀ ਹੈ, ਇਹ ਪ੍ਰਾਥਮਿਕਤਾ ਤੇ ਕੀਤੀ ਜਾਊਗੀ। ਹੁਣ ਜਿਵੇਂ ਪੰਚਾਇਤ ਚਾਰਜ ਲੈ ਲੂਗੀ, ਤੇ ਜੋ ਪਹਿਲਾ ਕੰਮ ਹੈ ਫਿਰ ਕਿੱਥੋਂ ਤੋਰ ਰਹੀ ਹੈ?
ਹਾਂਜੀ, ਪਾਈਪਲਾਈਨ ਦਾ ਹੀ ਹੈ ਪਹਿਲਾ ਕੰਮ ਜੋ।
ਪਹਿਲਾ ਕੰਮ ਪਾਣੀ ਦੀ।
ਪਾਣੀ ਦੀ ਸਮੱਸਿਆ ਜੀ, ਵਾਟਰ ਵਾਸਤੇ ਪਾਣੀ।
ਪਾਣੀ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊ।
ਪਹਿਲ ਦੇ ਆਧਾਰ ਤੇ ਕੀਤਾ ਜਾਊ।
ਤਾਂ ਜੋ ਆਪਾਂ ਗੱਲ ਕਰਦੇ ਆ, ਪਿੰਡ ਦੇ ਅੰਦਰ ਦੇਖਦੇ ਆ ਅਕਸਰ ਕਈ ਪਿੰਡਾਂ ਦੇ ਅੰਦਰ ਨਸ਼ੇ ਦਾ ਕਾਫੀ ਪ੍ਰਕੋਪ ਹੈ।
ਹਾਂਜੀ।
ਆਪਣੇ ਪਿੰਡ 'ਚ ਕੀ ਕੰਡੀਸ਼ਨ ਹੈ?
ਨਹੀਂ, ਸਾਡੇ ਪਿੰਡ ਤਾਂ ਕੋਈ ਐਡਾ ਖਾਸ ਨਹੀਂ ਹੈ ਜੀ ਕੋਈ, ਉਹ ਐ ਤਾਂ ਪਿੰਡਾਂ ਬਚਿਆ ਹੋਇਆ ਜੀ, ਵਧੀਆ।
ਮਤਲਬ ਬਚਿਆ ਹੋਇਆ ਹੈ? ਆਪਾਂ ਬਾਹਲੀ ਵੱਡੀ ਜੋ ਸਮੱਸਿਆ ਨਹੀਂ ਹੈ।
ਬਾਹਲੀ ਵੱਡੀ ਸਮੱਸਿਆ ਨਹੀਂ ਜੀ, ਵਧੀਆ ਕੰਮ ਕਰਨ ਵਾਲੇ ਮੁੰਡੇ ਆ ਸਾਰੇ, ਪੜ੍ਹੇ ਲਿਖੇ ਜਵਾਨ ਆ ਜੀ, ਇੱਥੇ ਕੰਮ ਲੱਗੇ।
ਅੱਛਾ, ਜਿਵੇਂ ਪਿੱਛੇ ਕਈ ਪੰਚਾਇਤਾਂ ਸੀ, ਉਹਨਾਂ ਦੇ ਅੰਦਰ ਕੀ ਹੈ ਕਿ ਮਨਰੇਗਾ ਇੱਕ ਬਹੁਤ ਵੱਡੀ ਸਮੱਸਿਆ ਰਹੀ ਸੀ।
ਹਾਂਜੀ।
ਮਨਰੇਗਾ ਦਾ ਕੰਮ ਸੁਚਾਰੂ ਨਹੀਂ ਮਿਲਿਆ, ਜੇ ਮਿਲਿਆ ਤਾਂ ਉਹਦੇ 'ਚ ਪੱਖਪਾਤ ਹੋਇਆ?
ਨਾ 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 ਜੀ, ਪਹਿਲਾਂ ਤੋਂ ਮਨਰੇਗਾ ਦਾ ਕੰਮ ਸਾਡੇ ਤੋਂ ਵਧੀਆ ਚੱਲਦਾ ਜੀ, ਗਾਹਾਂ ਵਾਸਤੇ ਵੀ ਅਸੀਂ ਚਲਾਵਾਂਗੇ, ਕੋਈ ਪੱਖ ਬਿਨਾਂ ਪੱਖਪਾਤ ਤੋਂ ਚਲਾਵਾਂਗੇ।
ਬਿਨਾਂ ਪੱਖਪਾਤ ਤੋਂ ਚਲਾਓ? ਮਤਲਬ ਕੁੱਲ ਮਿਲਾ ਕੇ ਜੋ ਵੀ ਪੰਚਾਇਤ ਦੇ ਕੰਮ ਆਉਣਗੇ, ਬਿਨਾਂ ਕਿਸੇ ਪੱਖ ਨੂੰ ਪੂਰੇ ਹੋਏ ਨਿਰਪੱਖ ਹੋ ਕੇ ਕਰਾਏ ਜਾਣਗੇ।
ਹਾਂਜੀ, ਨਿਰਪੱਖ ਹੋ ਕੇ ਕਰਵਾਵਾਂਗੇ।
ਤਾਂ ਟੂਡੇ 20 ਨਿਊਜ਼ ਅਤੇ nationaludaynews ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਪਿੰਡ ਬਾਜਕ ਦੇ ਅੰਦਰ ਪਹੁੰਚੇ ਹਾਂ। ਪਿੰਡ ਹੈ ਰਾਜਨੀਤੀ ਤੋਂ ਕਾਫੀ ਦੂਰ ਹੈ। ਜੋ ਇੱਥੇ ਪੰਚਾਇਤ ਬਣਿਆ ਹੈ, ਉਹ ਵੀ ਇੱਕ ਆਮ ਜਿਹਾ ਬੰਦਾ ਹੈ ਜਿਸ ਨੂੰ ਪਿੰਡ ਨੇ ਖਾਸ ਬਣਾਇਆ ਹੈ। ਪੂਰੀ ਜਾਣਕਾਰੀ ਜਾਣਨ ਲਈ ਅਸੀਂ ਅੱਜ ਸਰਪੰਚ ਕੋਲ ਪਹੁੰਚੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ?
ਜਗਤਾਰ ਸਿੰਘ, ਸਰਪੰਚ ਪਿੰਡ ਬਾਜਕ ਦੇ।
ਸਰਪੰਚ ਸਾਹਿਬ, ਜਿਵੇਂ ਇੱਕ ਚੀਜ਼ ਦੇਖਦੇ ਹਾਂ ਕਿ ਜੋ ਤੁਹਾਡਾ ਪਿੰਡ 'ਚ ਅਸੀਂ ਐਂਟਰ ਕਰਦੇ ਹਾਂ, ਲੋਕਾਂ ਨੂੰ ਮਿਲੇ ਹਾਂ, ਤਾਂ ਸਾਨੂੰ ਇਹ ਲੱਗਦਾ ਹੈ ਕਿ ਜਿਵੇਂ ਪਿੰਡ 'ਚ ਬਹੁਤੀ ਰਾਜਨੀਤੀ ਨਹੀਂ ਹੈ।
ਨਹੀਂ, ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਸਰਪੰਚ ਬਣੇ ਹਾਂ ਜੀ ਪਿੰਡ ਦਾ।
ਮਤਲਬ ਜਿਵੇਂ ਪਿੰਡ ਵਾਲੇ ਦੱਸ ਰਹੇ ਸੀ ਕਿ ਆਮ ਜਿਹਾ ਬੰਦਾ ਸੀ।
ਹਾਂਜੀ, ਆਮ ਜਿਹੇ ਬੰਦੇ
ਤੇ ਮਤਲਬ ਸਮਾਜ ਸੇਵਕ ਦੀ ਸੇਵਾ ਰੱਖਣ ਵਾਲਾ, ਆਪਾਂ ਗੱਲ ਕਰਦੇ ਕਿ ਸਮਾਜ ਸੇਵਕ ਸੋਚ ਰੱਖਣ ਵਾਲਾ ਬੰਦਾ ਸੀ।
ਹਾਂਜੀ ਹਾਂਜੀ ਹਾਂ, ਕੋਈ ਤੇਰ ਮੇਰ ਨਾ ਰੱਖ ਕੇ ਆਪਾਂ ਫਿਰ ਵੀ ਆਪਾਂ ਰਾਜੀ ਨਾ ਕਰਾਂਗੇ, ਸਰਪੰਚੀ ਕਰਾਂਗੇ।
ਪਹਿਲੀ ਵਾਰ ਜਿਵੇਂ ਦੇਖਦੇ ਹਾਂ ਕਿ ਪਿੰਡ ਨੇ ਜੋ ਭਰੋਸਾ ਤੁਹਾਡੇ ਤੇ ਕੀਤਾ, ਕਿੰਨੇ ਦੀ ਜਿੱਤ ਹੋਈ?
ਸਾਰੀ ਵੋਟ ਜੀ 1700 ਤੇ 14 ਵੋਟ ਪੋਲ ਹੋਈ ਹੈ ਜੀ। 953 ਵੋਟਾਂ ਮੈਨੂੰ ਪਈਆਂ ਜੀ।
1700 ਚੋਂ 900?
ਹਾਂ, 953 ਵੋਟਾਂ ਜੀ।
953, ਮਤਲਬ 50% ਤੋਂ ਵੀ ਵੱਧ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ।
ਤੇ 453 ਵੋਟਾਂ ਤੇ ਅਸੀਂ ਜਿੱਤੇ ਹਾਂ ਜੀ।
453 ਤੇ ਜਿੱਤ ਹੈ?
ਹਾਂਜੀ ਹਾਂਜੀ।
ਜਦੋਂ ਕਿ ਤਿੰਨ ਬੰਦੇ ਖੜੇ ਹੋਏ ਸੀ ਚੋਣ 'ਚ।
ਹਾਂਜੀ ਹਾਂਜੀ ਹਾਂਜੀ।
ਤਾਂ ਜਿਵੇਂ ਦਰਸ਼ਕੋ ਆਪਾਂ ਗੱਲਬਾਤ 'ਚ ਸੁਣਿਆ, ਜੋ ਆਪਾਂ ਇੱਥੇ ਜੋ ਬਲੌਕ ਕਰ ਰਹੇ ਹਾਂ, ਲਾਗੇ ਤਾਗੇ ਦੇ ਮੁਤਾਬਿਕ ਜੋ ਜਿੱਤ ਹੈ ਉਹ ਚੌਂਕਾਉਣ ਵਾਲੀ ਹੈ। ਇੱਥੇ ਦੱਸਿਆ ਜਾ ਰਿਹਾ ਕਿ 1700 ਕੁਛ ਵੋਟ ਜੋ ਇੱਥੇ ਪੋਲ ਹੋਈ, ਜਿਹਦੇ ਅੰਦਰ 500 ਦੇ ਲਗਭਗ ਵੋਟ ਤੇ ਜਿੱਤ ਹੈ। ਮਤਲਬ ਆਏ ਵੋਟ ਨਹੀਂ, ਜਿੱਤ ਐਡੀ ਵੱਡੀ ਹੈ ਜੋ ਇਸ ਗੱਲ ਨੂੰ ਸਾਫ਼ ਕਰਦੀ ਹੈ ਕਿ ਸਾਫ਼ ਔਰ ਸਮਾਜ ਸੇਵਕ ਬੰਦੇ ਨੂੰ ਜਿੱਤ ਦਿੱਤੀ ਗਈ ਹੈ। ਤਾਂ ਸਰਪੰਚ ਸਾਹਿਬ, ਜੋ ਇੰਨਾ ਵੱਡਾ ਭਰੋਸਾ ਪਿੰਡ ਨੇ ਕੀਤਾ, ਕੀ ਮਤਲਬ ਖਾਸੀਅਤ ਸੀ ਤੁਹਾਡੇ 'ਚ?
ਸਾਡੇ ਪਰਿਵਾਰ 'ਚ ਇੱਕ ਤਾਂ ਨਰਮ ਪਰਿਵਾਰ ਸੀਗਾ ਸਾਰਾ ਜੀ, ਮਿਲ ਵਰਤਣ ਵਾਲਾ ਪਰਿਵਾਰ ਸੀ, ਹਰੇਕ ਬੰਦੇ ਨਾਲ ਸਾਡੀ ਬਣਦੀ ਹੈ ਜੀ।
ਮਤਲਬ ਜਿਵੇਂ ਗੱਲ ਕਰਦੇ ਆ ਕਿ ਰਾਜਨੀਤੀ ਤੋਂ ਦੂਰ ਹੋ ਕੇ ਇੱਕ ਸਾਫ਼ ਸੁਥਰੀ ਛਵੀ ਦਾ ਪਰਿਵਾਰ ਸੀ।
ਹਾਂਜੀ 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 ਹਾਂ।
ਤਾਂ ਮਤਲਬ ਕਿਸੇ ਤਰ੍ਹਾਂ ਦੇ ਅੰਦਰ ਇਹ ਮੰਨਦੇ ਕਿ ਪੂਰੇ ਪਿੰਡ ਨੂੰ ਇਹ ਭਰੋਸਾ ਸੀ ਕਿ ਸੇਵਾ ਕਰੂਗਾ ਔਰ ਕਿਸੇ ਤਰ੍ਹਾਂ ਦੀ ਪਿੰਡ ਨਾਲ ਚਲਾਕੀ ਜਾਂ ਰਾਜਨੀਤੀ ਨਹੀਂ ਕਰਦਾ।
ਨਾ ਨਾ ਜੀ, ਕੋਈ ਕਿਸੇ ਨਾਲ ਆਪਾਂ ਪੱਖਬਾਜ਼ੀ ਨਾ ਕਰਨੀ, ਸਭ ਨੂੰ ਇੱਕ ਸਮਝਣਾ ਜੀ, ਹਰੇਕ ਦਾ ਕੰਮ ਕਰਨਾ।
ਅੱਛਾ ਸਰਪੰਚ ਸਾਹਿਬ, ਜਿਵੇਂ ਆਪਾਂ ਜਦੋਂ ਵੀ ਸਰਪੰਚੀ ਦਾ ਚੋਣ ਕੋਈ ਬੰਦਾ ਲੜਦਾ ਹੈ, ਮੈਦਾਨ ਚ ਆਉਂਦਾ ਹੈ, ਤਾਂ ਉਹਦੇ ਵਿੱਚ ਕਾਰਨ ਹੁੰਦੇ ਆ। ਜਿਹੜਾ ਪਹਿਲਾ ਕਾਰਨ ਹੋ ਜਾਂਦਾ ਉਹ ਹੁੰਦਾ ਰਾਜਨੀਤੀ।
ਹਾਂਜੀ।
ਕੁਝ ਲੋਕ ਸਿਰਫ ਰਾਜਨੀਤੀ ਕਰਨ ਲਈ ਹੀ ਸਰਪੰਚੀ ਚ ਆ ਜਾਂਦੇ ਆ।
ਹਾਂਜੀ।
ਔਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਸੀਂ ਰਾਜਨੀਤੀ ਤੋਂ ਕੋਹਾਂ ਦੂਰ ਆ, ਤਾਂ ਫਿਰ ਦੂਸਰਾ ਕੀ ਕਾਰਨ ਰਿਹਾ ਕਿ ਜਿਹੜਾ ਤੁਸੀਂ ਸਰਪੰਚੀ ਮੈਦਾਨਾਂ ਦੇ ਅੰਦਰ ਚੋਣ ਲੜਿਆ?
ਪਿੰਡ ਦਾ ਵਿਕਾਸ ਕਰਨਾ ਜੀ।
ਮੁੱਦਾ ਕੀ ਸੀ? ਪਿੰਡ ਦਾ ਵਿਕਾਸ ਮੁੱਦਾ ਸੀ।
ਪਿੰਡ ਦਾ ਵਿਕਾਸ।
ਮਤਲਬ ਇਹ ਮੰਨਦੇ ਹਾਂ ਕਿ ਇੱਕ ਟੀਸ ਸੀ ਤੁਹਾਡੇ ਮਨ 'ਚ, ਤੁਹਾਨੂੰ ਲੱਗਦਾ ਹੈ ਕਿ ਪਿੰਡ ਦਾ ਜੋ ਵਿਕਾਸ ਉਹਦੇ 'ਚ ਘਾਟ ਹੋ ਰਹੀ ਹੈ।
ਹਾਂਜੀ।
ਜਿਵੇਂ ਆਮ ਲੋਕ ਸੋਚਦੇ ਆ ਪਿੰਡ ਦਾ ਵਿਕਾਸ ਉੱਦਾਂ ਨਹੀਂ ਹੋ ਰਿਹਾ ਸੀ।
ਹਾਂਜੀ ਹਾਂਜੀ।
ਜਿਵੇਂ ਅਸੀਂ ਵੀ ਹੁਣ ਆਏ ਹਾਂ ਗੱਡੀ ਲੈ ਕੇ, ਦੇਖ ਰਹੇ ਹਾਂ, ਪਿੱਛੇ ਗਲੀਆਂ ਕੱਚੀਆਂ ਹੈ, ਜੋ ਛੱਪੜ ਹੈ ਉਹਨਾਂ ਦਾ ਬੁਰਾ ਹਾਲ ਹੈ।
ਹਾਂਜੀ। ਹਾਂਜੀ। ਬੁਰਾ ਹਾਲ ਹੈ ਜੀ।
ਕਾਫੀ ਸਾਰੇ ਜੋ ਮਤਲਬ ਦੇਖ ਰਹੇ ਕਿ ਵਿਕਾਸ ਦੀ ਘਾਟ ਪਿੰਡ ਐਂਟਰ ਹੋਣ ਤੋਂ ਪਹਿਲਾਂ ਦਿਖਦੀ ਹੈ।
ਹਾਂਜੀ। ਹਾਂ, ਪਿੰਡ ਦਾ ਨਿਕਾਸ ਹੈ ਨਹੀਂ ਚੰਗੀ ਤਰ੍ਹਾਂ, ਉਹ ਵੀ ਆਪਾਂ ਹੈ ਨਹੀਂ ਜੀ।
ਪਾਣੀ ਦੀ ਵੀ ਨਿਕਾਸੀ ਨਹੀਂ ਹੈ। ਮਤਲਬ ਆਹੀ ਗੱਲਾਂ ਸੀ ਜਿਨ੍ਹਾਂ ਨੂੰ ਵੇਖ ਕੇ ਤੁਹਾਨੂੰ ਚੋਣਾਂ 'ਚ ਚੋਣ ਲੜ ਕੇ ਸਰਪੰਚੀ ਤੇ ਕਰਨਾ ਪਿਆ।
ਹਾਂਜੀ, ਇਹ ਬਹੁਤ ਚਿਰ ਦੀ ਦਿੱਕਤ ਆਈ ਜਾਂਦੀ ਹੈ ਜੀ। ਸੀਵਰੇਜ ਪਾਈਪ ਕੋਈ ਚੰਗੀ ਤਰ੍ਹਾਂ ਪਿਆ ਨਹੀਂ ਜੀ। ਲੋਕ ਵੇਖ ਲਓ, ਖੱਡੇ ਪਏ ਆ ਗਲੀਆਂ ਦੇ ਵਿੱਚ, ਪਾਣੀ ਦਾ ਨਿਕਾਸ ਕਿੱਥੋਂ ਕਰਨਗੇ ਜੀ? ਕੋਈ ਪਾਈਪ ਲਾਈਨ ਸੀਵਰੇਜ ਪਵਾਵਾਂਗੇ, ਗਲੀਆਂ ਨਾਲੀਆਂ ਬਣਾਵਾਂਗੇ। ਇਹੀ ਆਪਣਾ ਮੇਨ ਮਕਸਦ ਹੈ ਜੀ।
ਮਤਲਬ ਜੋ ਵੀ ਕੰਮ ਜਿਵੇਂ ਪੈਂਡਿੰਗ ਪਏ ਨੇ, ਜਿਵੇਂ ਆਪਾਂ ਦੇਖ ਰਹੇ ਹਾਂ, ਪੰਚਾਇਤ ਪਹਿਲ ਦੇ ਆਧਾਰ ਤੇ ਇੱਥੋਂ ਸ਼ੁਰੂਆਤ ਕਰ ਰਹੀ ਹੈ।
ਇੱਥੋਂ ਸ਼ੁਰੂਆਤ ਕਰਨੀ ਹੈ। ਇੱਕ ਵਾਟਰ ਬਾਕਸ ਦੀ ਜਿਹੜੀ ਪਾਈਪ ਲਾਈਨ ਹੈ, ਉਹਦਾ ਅਸੀਂ ਮੁੱਦਾ ਆਪਣਾ ਉਹ ਪਾਇਆ, ਮਤਾ ਪਾਇਆ ਜੀ। ਸਹੀ ਪਾਣੀ ਨਹੀਂ ਆਉਂਦਾ ਸੀਗਾ ਜੀ, ਉਹ ਪਿੱਛੇ ਲੀਕਿੰਗ ਹੋਈ ਜਾਂਦੀ ਸੀਗੀ। ਉਹ ਅਸੀਂ ਨਵੀਂ ਪਾਈਪ ਹੁਣ ਪਵਾਵਾਂਗੇ ਜੀ, ਉਹਦਾ ਅਸੀਂ ਮਤਾ ਪਾਇਆ ਹੋਇਆ ਜੀ।
ਮਤਲਬ ਜਿਹੜੇ ਆ ਕੰਮ ਹੈ ਜਲਦੀ, ਮਤਲਬ ਜਿਵੇਂ ਹੁਣ ਤੁਹਾਨੂੰ ਚਾਰਜ ਮਿਲ ਜਾਊਗਾ, ਉਹਦੇ ਬਾਅਦ ਪ੍ਰਸਤਾਵ ਬਣਾ ਕੇ ਸਰਕਾਰ ਦੇ ਅੱਗੇ ਮੰਗ ਰੱਖੀ ਜਾਊਗੀ।
ਹਾਂਜੀ ਹਾਂਜੀ
ਪੰਚਾਇਤ ਤਾਂ ਬਹੁਤ ਵਧੀਆ ਬਣੀ ਹੈ ਜੀ, ਗਰੀਬ ਤਬਕੇ ਵਾਸਤੇ ਬਹੁਤ ਵਧੀਆ, ਸਾਰਿਆਂ ਵਾਸਤੇ ਜੀ।
ਕੀ ਉਮੀਦਾਂ ਹੈ ਤੁਹਾਨੂੰ ਨਵੀਂ ਪੰਚਾਇਤ ਤੋਂ?
ਪਿੰਡ ਦੇ ਵਿਕਾਸ ਲਈ ਬਹੁਤ ਵਧੀਆ ਜੀ, ਸਾਰੀ ਪੰਚਾਇਤ ਹੀ ਬਹੁਤ ਵਧੀਆ ਬਣੀ ਹੈ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਵੱਧ ਤੋਂ ਵੱਧ ਸਾਥ ਦੇਣ ਤਾਂ ਆਪਾਂ ਪਿੰਡ ਦਾ ਵਿਕਾਸ ਕਰੀਏ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਨਵੀਂ ਪਿੰਡ ਵਾਸੀਆਂ ਨੇ ਚੁਣੀ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਚੁਣੀ ਹੈ, ਲੋਕਾਂ ਨੇ ਸਾਥ ਦਿੱਤਾ ਵੀ ਸਾਰੇ ਭਾਈਚਾਰੇ ਨੇ।
ਤੁਹਾਨੂੰ ਨਵੀਂ ਜਿਹੜੀ ਪੰਚਾਇਤ ਬਣੀ ਹੈ?
ਉਮੀਦਾਂ ਸਾਨੂੰ ਪੂਰੀਆਂ ਜੀ, ਜਿਹੜੇ ਪਿੰਡ ਦਾ ਵਿਕਾਸ ਕਰਨਗੇ, ਅਸੀਂ ਨਾਲ ਰਲ ਕੇ ਚੱਲਾਂਗੇ।
ਸਾਰੇ ਭੈਣ ਭਰਾਵਾਂ ਦਾ ਸਹਿਯੋਗ ਨਾਲ ਹੀ ਬਹੁਤ ਵਧੀਆ ਸਾਨੂੰ ਸਹਿਯੋਗ ਦਿੱਤਾ ਜੀ ਭੈਣ ਭਾਈਆਂ ਨੇ, ਤੇ ਅਸੀਂ ਜਿਹੜੇ ਕੰਮ ਕਰਾਂਗੇ ਵਧੀਆ ਹੀ ਕਰਾਂਗੇ। ਅਸੀਂ ਸਾਰੇ ਭੈਣ ਭਾਈਆਂ ਨਾਲ ਸਹਿਮਤੀ ਨਾਲ ਹੀ ਕੰਮ ਕਰਾਂਗੇ ਜੀ।
ਠੀਕ ਹੈ ਜੀ, ਸਹਿਮਤੀ ਨਾਲ ਕੰਮ
ਹਾਂਜੀ, ਸਾਰੇ ਭੈਣ ਭਾਈਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਨੂੰ ਇਹ ਦੇ ਭੈਣ ਭਾਈਆਂ ਨੇ ਸਮਝਿਆ ਇਸ ਯੋਗ ਜੀ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕੀ ਕਾਰਨ ਸੀ ਐਡੀ ਵੱਡੀ ਜਿੱਤ ਹੋਈ ਹੈ?
ਜੀ ਇੱਕ ਤਾਂ ਵੀ ਇਮਾਨਦਾਰ ਬੰਦਾ ਜੀ, ਮਿਹਨਤੀ ਹੈਗਾ, ਕਿਸਾਨ ਹੈਗਾ, ਤੇ ਬਾਕੀ ਜੀ ਸਾਰੇ ਭੈਣ ਭਾਈਆਂ ਨੇ ਸਾਡੀ ਬਹੁਤ ਮਦਦ ਕਰੀ, ਬਹੁਤ ਸ਼ੁਕਰਾਨਾ ਕਰਦੇ ਹਾਂ ਜੀ ਉਹਨਾਂ ਦਾ।
ਅੱਛਾ।
ਸਾਰਿਆਂ ਨੇ ਏਕਾ ਕਰਕੇ ਸਾਰਿਆਂ ਨੇ ਇਸ ਸਰਪੰਚ ਨੂੰ ਬਣਾਉਣਾ ਚਾਹੁੰਦੇ ਸੀਗੇ ਵੀ ਸਾਡੇ ਪਿੰਡ ਦਾ ਚੰਗਾ ਵਿਕਾਸ ਹੋਵੇ, ਚੰਗਾ ਇਮਾਨਦਾਰ ਬੰਦਾ ਅਸੀਂ ਚੁਣਿਆ ਤੇ ਇਹ ਬਣਨਾ ਚਾਹੀਦਾ ਵੀ, ਤਾਂ ਕਰਕੇ ਸਾਰਿਆਂ ਨੇ ਏਕਾ ਕੀਤਾ ਸੀਗਾ ਵੀ ਅਸੀਂ ਇਸੇ ਨੂੰ ਜਿਤਾਉਣਾ। ਬਹੁਤ ਸਾਰਿਆਂ ਨੇ ਮਿਹਨਤ ਕੀਤੀ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਐਡੀ ਵੱਡੀ ਜਿਹੜੀ ਜਿੱਤ ਹੋਈ ਹੈ ਜੀ, ਇਹ ਅਸੀਂ ਆਪਦਾ ਵੀ ਭਲੇ ਵਾਸਤੇ ਸਾਰਾ ਕੰਮ ਇਹ ਕਰਿਆ ਸਾਰਿਆਂ ਨੇ ਰਲ ਮਿਲ ਕੇ, ਵੀ ਸਾਡੇ ਇਹ ਜਿਹੜਾ ਵੀ ਪਿੰਡ ਆ ਇਹਦਾ ਸਾਰਾ ਇਹ ਵੀ ਬਹੁਤ ਸੋਹਣਾ ਵੀ ਤਰੱਕੀ ਹੋਵੇ।
ਉਮੀਦ ਹੈ ਵੀ ਪਿੰਡ ਵਾਸੀਆਂ ਨੇ ਜਿਹੜਾ ਵਿਸ਼ਵਾਸ ਕੀਤਾ ਹੈ, ਉਹਨਾਂ ਤੇ ਖਰੇ ਉਤਰਨਗੇ?
ਉਮੀਦ ਹੈ ਹਾਂਜੀ, ਖਰੇ ਉਤਰਨਗੇ।
ਹੋਣਗੇ ਸਾਡੇ ਪਿੰਡ।
ਅਧੂਰਿਆਂ ਦੀ ਖਾਤਰ ਬੰਦੇ ਨੂੰ ਮੰਨ ਲਾ ਜ਼ੋਰ ਲਾਉਂਦੇ ਆ।
ਠੀਕ ਹੈ।
ਪੜ੍ਹੇ ਲਿਖੇ ਮੁੰਡਾ।
ਪੜ੍ਹਿਆ ਲਿਖਿਆ ਮੁੰਡਾ ਹੈ, ਕੰਮ ਵਧੀਆ ਕਰਾਵੇਗਾ।
ਕੰਮ ਵਧੀਆ ਕਰਾਵੇਗਾ, ਕਰਾਵੇ, ਅਸੀਂ ਤਾਂ ਵਧੀਆ ਵਾਸਤੇ ਹੀ।
ਜਿੰਨੀ ਪਿੰਡ ਵਾਸੀਆਂ ਦਾ
ਸ਼ੁਕਰਾਨੇ ਤਾਂ ਜੀ ਲੱਖ ਲੱਖ ਸ਼ੁਕਰ ਕਰਦੇ ਪਿੰਡ ਦਾ, ਜਿਹਨੇ ਸਾਨੂੰ ਇੰਨੀਆਂ ਵੋਟਾਂ ਪਾਈਆਂ ਜੀ।
ਠੀਕ ਹੈ ਜੀ।
ਹੈ ਜੀ।
ਧੰਨਵਾਦ ਕਰਨਾ ਚਾਹਾਂਗੇ।
ਹਾਂ, ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ।
ਨਹੀਂ ਸੀ ਤੇ ਬਾਕੀ ਜ਼ਿਮੀਂਦਾਰਾਂ ਦੀ 200-250 ਵੋਟ ਵਾਗੀ, ਸਾਡੀ 500 ਵੋਟ ਤੇ ਜਿੱਤ ਹੋਈ ਆ।
ਬਹੁਤ ਵੱਡੀ ਜਿੱਤ।
ਸਾਰੇ ਪਿੰਡ ਦਾ ਸ਼ੁਕਰਾਨਾ ਕਰਦੇ ਹਾਂ ਅਸੀਂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਵਾਸੀਆਂ ਦਾ।
ਕਹਿਣਾ ਚਾਹੂੰਗੇ ਜੀ, ਇਸ ਜਿੱਤ ਦੇ ਪਿੱਛੇ ਕੀ ਕਾਰਨ ਰਿਹਾ ਜੀ?
ਅਸੀਂ ਸਾਰੇ ਭੈਣ ਭਰਾਵਾਂ ਦਾ ਸਹਿਯੋਗ ਨਾਲ ਹੀ ਬਹੁਤ ਵਧੀਆ ਸਾਨੂੰ ਸਹਿਯੋਗ ਦਿੱਤਾ ਜੀ ਭੈਣ ਭਾਈਆਂ ਨੇ, ਤੇ ਅਸੀਂ ਜਿਹੜੇ ਕੰਮ ਕਰਾਂਗੇ ਵਧੀਆ ਹੀ ਕਰਾਂਗੇ ਜੀ।
ਠੀਕ ਹੈ।
ਹੁਣ
ਅਸੀਂ ਪਿੰਡ ਵਾਸੀਆਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜੋ ਜਿਹਨੂੰ ਇਸ ਕੰਮ ਦੇ ਯੋਗ ਸਮਝਿਆ ਜੀ ਉਹਨਾਂ ਨੇ।
ਜਿਹੜਾ ਉਹਨਾਂ ਨੇ ਵਿਸ਼ਵਾਸ ਕੀਤਾ ਹੈ, ਕਿਆ ਖਰੇ ਉਤਰਨਗੇ?
ਹਾਂਜੀ, ਬਹੁਤ ਬਹੁਤ ਉਤਰਨਗੇ ਜੀ ਉਸ ਵਿਸ਼ਵਾਸ ਤੇ ਜੀ।
ਜਿਹੜੀ ਜਿੱਤ ਹੈ, ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਜੀ ਤੁਸੀਂ?
ਅਸੀਂ ਇਹ ਮੰਨਦੇ ਹਾਂ ਵੀ ਇਹ ਸਾਡਾ ਜਿਹੜਾ ਸਰਪੰਚ ਹੈ ਬਹੁਤ ਸੂਝਵਾਨ ਆ, ਮਿਹਨਤੀ ਆ ਪੂਰਾ।
ਠੀਕ ਹੈ ਜੀ।
ਵੀ ਇਹ ਸਾਡੇ ਜਿਹੜੇ ਪਿੰਡ ਦੇ ਸਾਡੇ ਕੋਈ ਕਾਰਜ ਹੋਊਗਾ, ਇਹ ਪੂਰੀ ਹਿੰਮਤ ਲਗਨ ਨਾਲ ਕਰਨਗੇ।
ਠੀਕ ਹੈ ਜੀ।
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਹਿੰਦੇ ਹਾਂ ਜਿਨ੍ਹਾਂ ਨੇ ਸਾਡੀ ਵੀ ਆ ਸਾਡੇ ਸਰਪੰਚ ਨੂੰ ਉਠਾਇਆ। ਅਸੀਂ ਹਿੰਮਤ ਕਰੀ, ਬਹੁਤ ਸਾਰੇ ਲੋਕਾਂ ਨੇ ਵੀ ਇਹ ਦਿਨ ਰਾਤ ਇੱਕ ਕਰਿਆ ਸੀ ਇਹਦੇ ਵਾਸਤੇ। ਹਾਂਜੀ, ਰਲ
ਤੇ ਜਿੱਤ ਦਾ ਕਾਰਨ ਇਹੀ ਸੀਗਾ ਜੀ, ਮੇਲ ਮਿਲਾਪ ਸੀਗੇ ਬਹੁਤ ਵਧੀਆ ਪਿੰਡ 'ਚ ਜੀ।
ਠੀਕ ਹੈ
ਤੇ ਪਿੰਡ ਨੇ ਜਿੰਨੇ ਵੀ ਸੀਗੇ ਜੀ ਸੰਯੋਗ ਨਾਲ ਬਹੁਤ ਸਾਥ ਦਿੱਤਾ। ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਪੀੜ੍ਹੀ, ਬਜ਼ੁਰਗ ਵਗੈਰਾ ਸਭ ਨੇ ਬਹੁਤ ਸਾਥ ਦਿੱਤਾ ਜੀ। ਤਾਂ ਹੀ ਅਸੀਂ ਇਸੇ ਮੰਨ ਕੇ ਚਲੋ ਵੀ ਐਡੀ ਵੱਡੀ ਜਿੱਤ ਤੇ ਜਿੱਤ ਪ੍ਰਾਪਤ ਕੀਤੀ। ਤੇ ਬਾਕੀ ਉਹਨਾਂ ਦੇ ਕੋਈ ਵੀ ਕੰਮਕਾਰ ਹੋਵੇ ਜੀ, ਅੱਗੇ ਹੋ ਕੇ ਆਪਾਂ ਕਰਵਾਵਾਂਗੇ, ਸਾਰੇ ਸਰਪੰਚ ਸਾਹਿਬ ਨੂੰ ਕਵਾਂਗੇ ਜਾਂ ਤੇ
ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਇਹ ਹੈ ਜੀ, ਬੰਦਾ ਬਹੁਤ ਚੰਗਾ ਸੀਗਾ ਜੀ।
ਠੀਕ ਹੈ ਜੀ।
ਬੋਲਣ ਚਾਲਣ ਚ, ਮਿਲ ਵਰਤਨ, ਸਾਰਾ ਪਰਿਵਾਰ ਹੀ ਪਹਿਲਾਂ ਬਹੁਤ ਚੰਗਾ, ਸਾਡੇ ਭਾਈ ਹੈ ਛੋਟੇ ਸਾਥੋਂ।
ਠੀਕ ਹੈ ਜੀ।
ਜੀ, ਬਹੁਤ ਚੰਗਾ ਪਰਿਵਾਰ ਹੈ ਸਭ ਤੋਂ।
ਇਹ ਮਤਲਬ ਪਰਿਵਾਰ ਭਲਾ ਮਾਨਸ ਸੀਗਾ, ਇਮਾਨਦਾਰ ਪਰਿਵਾਰ ਸੀ, ਇਸ ਕਰਕੇ ਜਿੱਤ ਹੋਈ ਹੈ।
ਹਾਂਜੀ, ਇਸ ਕਰਕੇ, ਹਾਂਜੀ, ਅੱਜ ਤਾਈਂ ਕਿਸੇ ਨਾਲ ਹੇਰ ਫੇਰ ਮਤਲਬ ਹੀ ਨਹੀਂ ਜੀ।
ਕੀ ਕਹਿਣਾ ਚਾਹੋਗੇ ਜੀ?
ਧੰਨਵਾਦ ਜੀ, ਅਸੀਂ ਇਹੀ ਕਹਿੰਦੇ ਹਾਂ, ਵਧੀਆ ਜਿੱਤ ਗਿਆ ਜੀ ਸਾਡਾ ਮੰਨਣਾ ਸੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਸੀਆਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਜੀ। ਬਾਕੀ ਡੈਡੀ ਦੀ ਇਮਾਨਦਾਰੀ ਚ ਹੀ ਕੰਮ ਧੰਦੇ ਵਾਲੇ ਬੰਦੇ ਸੀ, ਕਬੀਲਦਾਰੀ ਬੰਦੇ ਸੀਗੇ। ਬਸ ਪਿੰਡ ਵਾਸੀ ਮੇਰੇ ਸਾਡੇ ਭੈਣ ਭਰਾ, ਚਾਚੇ ਤਾਏ ਨੇ ਸਾਰੇ ਨੇ ਇਸ ਲਈ ਡੈਡੀ ਲਈ ਚੁਣਿਆ ਵੀ ਅਸੀਂ ਇਸ ਨੂੰ ਸਰਪੰਚ ਲਈ ਠਾਉਣਾ ਜੀ, ਵੀ ਇਹਦੇ ਲਈ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਜੀ।